ਸਾਰਗ ਮਹੱਲਾ ਪੰਜਵਾਂ ਅਸ਼ਟਪਦੀ ਘਰ ਛੇਵਾਂ ਏਕ ਓੰਕਾਰ ਸਤਿਗੁਰ ਪ੍ਰਸਾਦ ਅਗਮ ਅਗਾਦ ਸੁਨਹੁ ਜਨ ਕਥਾ ਪਾਰ ਬ੍ਰਹਮ ਕੀ ਅਚਰਜ ਸਭਾ ਰਹਾਉ ਸਦਾ ਸਦਾ ਸਤਿਗੁਰ ਨਮਸ਼ਕਾਰ ਗੁਰ ਕਿਰਪਾ ਤੇ ਗੁਣ ਗਾਏ ਅਪਾਰ ਮਨ ਭੀਤਰ ਹੋਵੇ ਪ੍ਰਗਾਸ ਗਿਆਨ ਅੰਜਨ ਅਗਿਆਨ ਬਨਾਸ ਮਿਤ ਨਾਹੀ ਜਾਂ ਕਾ ਬਿਸਥਾਰ ਸੋਭਾ ਤਾਂ ਕੀ ਅਪਰ ਅਪਾਰ ਅਨਕ ਰੰਗ ਜਾਕੇ ਗਨੇ ਨਾ ਜਾਹੇ ਸੋਗ ਹਰਖ ਦੋ ਹੂੰ ਮੈਂ ਨਾਹੀ ਅਨਕ ਬ੍ਰਹਮੇ ਜਾਕੇ 베ਦ ਧੁਨ ਕਰਹਿ ਅਨਕ ਮਹੇਸ਼ ਬੈਸ ਧਿਆਨ ਧਰਹਿ ਅਨਕ ਪੁਰਖ ਅੰਸਾ ਅਵਤਾਰ ਅਨਕ ਇੰਦਰ ਊਭੇ ਦਰਬਾਰ ਅਨਕ ਪਵਨ ਪਾਵਕ ਅਰਨੀਰ ਅਨਕ ਰਤਨ ਸਾਗਰ ਦਦਖੀਰ ਅਨਕ ਸੂਰ ਸਸੀ ਅਰਨਖਿਆਤ ਅਨਕ ਦੇਵੀ ਦੇਵਾ ਬਹੁ ਭਾਂਤ ਅਨਕ ਬਸਦਾ ਅਨਕ ਕਾਮ ਤੀਨ ਅਨਕ ਪਾਰ ਜਾਤ ਅਨਕ ਮੁਖਬੀਨ ਅਨਕ ਆਕਾਸ ਅਨਕ ਪਾਤਲ ਅਨਕ ਮੁਖੀ ਜਪੀਐ ਗੋਪਾਲ ਅਨਕ ਸ਼ਾਸਤਰ ਸਿਮਰਤ ਪੋराण ਅਨਕ ਯੁਗਤ ਹੋਵਤ ਬਖੀਆਨ ਅਨਕ ਸਰੋਤੇ ਸੁਨਹਿ ਨਿਧਾਨ ਸਰਬ ਜੀ ਪੂਰਨ ਭਗਵਾਨ ਅਨਕ ਧਰਮ ਅਨਕ ਕੁਮੇਰ ਅਨਕ ਬਰਨ ਅਨਕ ਕਨਕ ਸੁਮੇਰ ਅਨਕ ਸੇਖ ਨਵ ਤਨ ਨਾਮ ਲੇ ਪਾਰ ਬ੍ਰਹਮ ਕਾ ਅੰਤ ਨਾ ਤੇ ਅਨਕ ਪੁਰੀਆਂ ਅਨਕ ਤਹ ਖੰਡ ਅਨਕ ਰੂਪ ਰੰਗ ਬ੍ਰਹਮੰਡ ਅਨਕ ਬਨਾ ਅਨਕ ਫਲ ਮੂਲ ਆਪਹਿ ਸੂਖਮ ਆਪਹਿ ਅਸਥੂਲ ਅਨਕ ਜੁਗਾਦ ਦਿਨਸ ਅਰ ਰਾਤ ਅਨਕ ਪਰਲੋ ਅਨਕ ਉਤਪਾਤ ਅਨਕ ਜੀ ਜਾਕੇ ਗ੍ਰਹਿ ਮਾਹੀ ਰਮਤਿ ਰਾਮ ਪੂਰਨ ਸਰਬ ਠਾਈ ਅਨਕ ਮਾਇਆ ਜਾਂ ਕੀ ਲਖੀ ਨਾ ਜਾਏ ਅਨਕ ਕਲਾ ਖਿਲੇ ਹਰ ਰਾਇ ਅਨਕ ਧੁਨਤ ਲਲਤ ਸੰਗੀਤ ਅਨਕ ਗੁਪਤ ਪ੍ਰਗਟੇ ਤਹ ਕੀਤ ਸਭ ਤੇ ਊਚ ਭਗਤ ਜਾਂ ਕੈ ਸੰਗ ਆਠ ਪਹਿਰ ਗੁਣ ਗਾਵਹਿ ਰੰਗ ਨਾਨਕ ਅਨਾਹਦ ਆਨੰਦ ਚੁਣਕਾਰ ਵਾ ਰਸ ਕਾ ਕਸ਼ ਅੰਤ ਨਾ ਪਾਰ ਸਤਿ ਪੁਰਖ ਸਤਿ ਸਥਾਨ ਪੂਜਤੇ ਊਜ ਨਿਰਮਲ ਨਿਰਵਾਣ ਆਪਣਾ ਕੀਆ ਜਨ ਹੈ ਆਪ ਆਪੇ ਘਟ ਘਟ ਰਹੇ ਹੋ ਬਿ ਆਪ ਕਿਰਪਾ ਨਿਧਾਨ ਨਾਨਕ ਦਿਆਲ ਜਿਨ ਜਪਿਆ ਨਾਨਕ ਤੇ ਭਏ ਨਿਹਾਲ ਸਾਰੰਸ਼ ਸ਼ੰਤ ਮਹੱਲਾ ਪੰਜਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਸਭ ਦੇਖੀਐ ਅਨਪਹਿ ਕਾ ਦਾਤਾ ਕਟਕਟ ਪੂਰਨ ਹੈ ਅਲਪਾਤਾ ਕਟਕਟ ਪੂਰਨ ਕਰ ਬਿਸਥੀਰਨ ਜਲ ਤਰੰਗ ਜਿਉ ਦਚਨ ਕੀਆ ਹਬ ਰਸ ਮਾਣੇ ਭੋਗ ਘਟਾਣੇ ਆਨ ਨਾ ਬੀਆ ਕੋthia ਹਰ ਰੰਗੀ ਇਕ ਰੰਗੀ ਠਾਕੁਰ ਸੰਤ ਸੰਗ ਪ੍ਰਭ ਜਾਤਾ ਨਾਨਕ ਦਰਸ ਲੀਨਾ ਜਿਉ ਜਲ ਮੀਨਾ ਸਭ ਦੇਖੀਐ ਅਨਪੈ ਕਾ ਦਾਤਾ ਕੌਣ ਉਪਮਾ ਦੇਉ ਕਮਨ ਬਡਾਈ ਪੂਰਨ ਪੂਰ ਰਹਿਓ ਸਭ ਥਾਈ ਪੂਰਨ ਮਨ ਮੋਹਨ ਕਟਕਟ ਸੋਹਨ ਜਬ ਖਿੰਚੈ ਤਬ ਛਾਈ ਕਿਉ ਨ ਅਰਦੋ ਹੋ ਮਿਲ ਕਰ ਸਾਧੂ ਕਰੀ ਮੁਹ ਤਕ ਬੇਲਾ ਆਈ ਅਰਥ ਦਰਬ ਸਭ ਜੋ ਕਿਛ ਦੀਸੈ ਸੰਗ ਨ ਕਛੂ ਹਉ ਜਾਈ ਕਹੋ ਨਾਨਕ ਹਰ ਹਰ ਅਰਦੋ ਹੋ ਕਮਨ ਉਪਮਾ ਦੇਉ ਕਮਨ ਬਡਾਈ ਪੁੱਛੋ ਸੰਤ ਮੇਰੋ ਠਾਕੁਰ ਕੈਸਾ ਹਿਉ ਅਰਾਪਉ ਦੇਹੁ ਸੰਦੇਸਾ ਦੇਹੁ ਸੰਦੇਸਾ ਪ੍ਰਭ ਜੀਓ ਕੈਸਾ ਕਹਿ ਮੋਹਨ ਪਰਵੇਸਾ ਅੰਗ ਅੰਗ ਸੁਖਦਾਈ ਪੂਰਨ ਬ੍ਰਹਮਾਈ ਖਾਨ ਥਨੰਤਰ ਦੇਸਾ ਵੰਦਨ ਤੇ ਮੁਕਤਾ ਘਟ ਘਟ ਯੁਗਤਾ ਕਹਿ ਨਾ ਸਕੋ ਹਰ ਜੈਸਾ ਦੇਖ ਚਰਿਤ ਨਾਨਕ ਮਨ 모ਹਉ ਪੂਛੈ ਦੀਨ ਮੇਰੋ ठाकुर कैसा कर कृपा अपने पह आया तन ਸੁਰਦਾ ਜੇ ਚਰਨ ਬਸਾਇਆ ਚਰਨ ਬਸਾਇਆ ਸੰਤ ਸੰਗਾਇਆ ਅਗਿਆਨ ਅੰਧੇਰ ਗਵਾਇਆ ਭਇਆ ਪ੍ਰਗਾਸ ਹਿਰਦੈ ਉਲਾਸ ਪ੍ਰਭ ਲੋੜੀਂਦਾ ਪਾਇਆ ਦੁਖ ਨਾਠਾ ਸੁਖ ਘਰ ਮਹਿ ਵੂਠਾ ਮਹਾ ਆਨੰਦ ਸਹਜਾਇ ਕਹੋ ਨਾਨਕ ਮੈਂ ਪੂਰਾ ਪਾਇਆ ਕਰ ਕਿਰਪਾ ਆਪਣੇ ਪਹ ਆਇਆ ਸਾਰੰਗੀ ਵਾਰ ਮਹੱਲਾ ਚੌਥਾ ਰਾਏ ਮਹਿਮੇ ਹਸਨੀ ਕੀ ਧੁਨ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹੱਲਾ ਦੂਜਾ ਗੁਰ ਕੁੰਜੀ ਪਾਹੁ ਨਿਵਲ ਮਨ ਕੋ ਠਾ ਤਨ ਛਤ ਨਾਨਕ ਗੁਰ ਬਿਨ ਮਨ ਕਾ ਤਾਕ ਨ ਉਗੜੈ ਅਵਰਨਾ ਕੁੰਜੀ ਹੱਥ ਮਹੱਲਾ ਪਹਿਲਾ ਨਾ ਭੀਜੈ ਰਾਗੀ ਨਾ ਦੀ ਬੇਦ ਨਾ ਭੀਜੈ ਸੁਰਤੀ ਗਿਆਨੀ ਜੋ ਨਾ ਭੀਜੈ ਸੋਗੀ ਕੀਤਾ ਰੋਜ ਨਾ ਭੀਜੈ ਰੂਪੀ ਮਾਲੀ ਰੰਗ ਨਾ ਭੀਜੈ ਤੀਰਤ ਭਵੇਂ ਨੰਗ ਨਾ ਭੀਜੈ ਦਾਤੀ ਕੀਤਾ ਪੁੰਨ ਨਾ ਭੀਜੈ ਬਾਹਰ ਬੈਠਿਆਂ ਸੁਨ ਨਾ ਭੀਜੈ ਭੇੜ ਮਰਹੈ ਭੇੜ ਸੂਰ ਨਾਮ ਭੀਜੈ ਕੇਤੇ ਹੋਐ ਧੂੜ ਲੇਖਾ ਲਿਖੀਐ ਮਨ ਕੈ ਭਾਈ ਨਾਨਕ ਭੀਜੈ ਸਾਚੈ ਨਾਹੀ ਮਹੱਲਾ ਪਹਿਲਾ ਨਵ ਸੇਖ ਘਟਕਾ ਕਰੇ ਵਿਚਾਰ ਨਿਸ ਦਿਨ ਉਚਰੈ ਭਾਰ ਅਠਾਰ ਤਿੰਨ ਪੀਅੰਤ ਨਾ ਪਾਇਆ ਤੋਹੇ ਨਾਮ 비ਹੂਣ ਮੁਕਤ ਕਿਉ ਹੋਏ ਨਾਬ ਵਸਤ ਬ੍ਰਹਮੈ ਅੰਤ ਨਾ ਜਾਣਿਆ ਗੁਰਮੁਖ ਨਾਨਕ ਨਾਮ ਪਛਾਣਿਆ ਪੌੜੀ ਆਪੇ ਆਪ ਨਿਰੰਝਨਾ ਜਿਨੇ ਆਪ ਉਪਾਇਆ ਆਪੇ ਖੇਲ ਰਚਾਇਓ ਸਭ ਜਗਤ ਸਬਾਇਆ ਤ੍ਰੈ ਗੁਣ ਆਪ ਸਿਰਜਿਐਨ ਮਾਇਆ ਮੋਹ ਵਧਾਇਆ ਗੁਰ ਪ੍ਰ사ਦੀ ਉਬਰੇ ਜਿਨ ਪਾਣਾ ਪਾਇਆ ਨਾਨਕ ਸਚ ਵਰਤਦਾ ਸਭ ਸਚ ਸਮਾਇਆ ਸ਼ਲੋਕ ਮਹਲਾ ਦੂਜਾ ਆਪੁ ਖਪਾਏ ਨਾਨਕਾਇਆ ਪੈ ਰਖੈ ਵੇਖ ਮੰਦਾ ਕਿਸਨੂ ਆਖੀਐ ਜਾਂ ਸਭਨਾ ਸਾਹਿਬ ਏਕ ਸਭਨਾ ਸਾਹਿਬ ਏਕ ਹੈ ਵੇਖੈ ਧੰਦੇ ਲਾਈ ਕਿਸੈ ਥੋੜਾ ਕਿਸੈ ਅਗਲਾ ਖਾਲੀ ਕੋਈ ਨਹੀਂ ਆਵਹਿ ਨੰਗੀ ਜਾਹਿ ਨੰਗੀ ਵਿਚੇ ਕਰਹਿ ਵਿਥਾਰ ਨਾਨਕੁ ਹੁਕਮ ਨਾ ਜਾਣੀਐ ਅੱਗੇ ਕਾਈਕਾਰ ਮਹੱਲਾ ਪਹਿਲਾ ਜਿਨ ਸਥਾਪ ਜੀਆਂ ਕੋ ਭੇਜੈ ਜਿਨ ਸਥਾਪ ਲੈ ਜਾਵੇ ਆਪੇ ਥਾਪ ਉਥਾਪੇ ਆਪੇ ਏਤੇ ਵੇਸ ਕਰਾਵੇ ਜੇਤੇ ਜੀ ਫਿਰੈ ਔ ਧੂਤੀ ਆਪੇ ਭਿਖਿਆ ਪਾਵੇ ਲੇਖੇ ਬੋਲਣ ਲੇਖੇ ਚੱਲਣ ਕਾਇਤ ਕੀ ਚਹਦਾਵੇ ਮੂਲ ਮਤ ਪਰਵਾਣਾ ਏਹੋ ਨਾਨਕ ਆਖ ਸੁਣਾਏ ਕਰਨੀ ਉਪਰ ਹੋਇ ਤਪਾਵਸ ਜੇ ਕੋ ਕਹਿ ਕਹਾਏ ਪੌੜੀ ਗੁਰਮੁਖ ਚਲਤ ਰਚਾਇ ਉਨ ਗੁਣ ਪ੍ਰਗਟਿ ਆਇਆ ਗੁਰਬਾਣੀ ਸਦ ਉਚਰੈ ਹਰ ਮਨ ਵਸਾਇਆ ਸਖਤ ਗਈ ਭ੍ਰਮ ਕਟਿਆ ਸਿਵ ਜੋਤ ਜਗਾਇਆ ਜਿਨ ਕੈ ਪੂਤਾ ਪੁੰਨ ਹੈ ਗੁਰਪੁਰਖ ਮਲਾਇਆ ਨਾਨਕ ਸਹਿਜੇ ਮਿਲ ਰਹਿ ਹਰ ਨਾਮ ਸੁਮਾਇ ਸਲੋਕ ਮਹੱਲਾ ਦੂਜਾ ਸਾਹ ਚੱਲੇ ਵਣ ਜਾ ਰਿਆ ਲਿਖਿਆ ਦੇਵੈ ਨਾਲ ਲਿਖੇ ਉੱਪਰ ਹੁਕਮ ਹੋਏ ਲਈਐ ਵਸਤ ਸੁਮਾਲ ਵਸਤ ਲਈ ਵਣ ਜਾਰੀ ਵੱਖਰ ਬੱਦਾ ਪਾਏ ਕੇ ਇਲਾਹਾ ਲੈ ਚੱਲੇ ਇਕ ਚੱਲੇ ਮੂਲ ਗਵਾਏ ਥੋੜਾ ਕਿਨੈ ਨਾ ਮੰਗਿਓ ਕਿਸ ਕਹੀਐ ਸਾਬਾਸ ਨਦਰ ਤਿੰਨਾ ਕੋ ਨਾਨਕਾ ਜੇ ਸਾਬਤ ਲਾਏ ਰਾਸ ਮਹੱਲਾ ਪਹਿਲਾ ਜੁੜ ਜੁੜ ਵਿਛੜੇ ਵਿਛੜ ਜੁੜੇ ਜੀਵ ਜੀਵ ਮੋਏ ਮੋਏ ਜੀਵੇ ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ ਕੇਤੇ ਗੁਰ ਚੇਲੇ ਹੋਏ ਆਗੈ ਪਾਛੈ ਗਣਤਨਾ ਆਵੇ ਕਿਆ ਜਾਤੀ ਕਿਆ ਹੁਣ ਹੋਏ ਸਭ ਕਰਨਾ ਕਿਰਤ ਕਰ ਲਿਖੀਐ ਕਰ ਕਰ ਕਰਤਾ ਕਰੇ ਕਰੇ ਮਨਮੁਖ ਮਰੀਐ ਗੁਰਮੁਖ ਤਰੀਐ ਨਾਨਕ ਨਦਰਿ ਨਦਰ ਕਰੇ ਪਾਉੜੀ ਮਨਮੁਖ ਦੂਜਾ ਭਰਮ ਹੈ ਦੂਜੈ ਲੋਭਾਇਆ ਕੂੜ ਕਪਟ ਕਮਾਉਂਦੇ ਕੂੜੋ ਆ ਲਾਇਆ ਪੁੱਤਰ ਕਲਤਰ ਮੋਹ ਹੇਤ ਹੈ ਸਭ ਦੁਖ ਸਬਾਇਆ ਜਮਦਰ ਬਧੇ ਮਾਰਿਐ ਭਰਮ ਹੈ ਪਰਮਾਇਆ ਮਨਮੁਖ ਜਨਮ ਗਵਾਇਆ ਨਾਨਕ ਹਰ ਪਾਇਆ ਸਾ ਲੋਕ ਮਹੱਲਾ ਦੂਜਾ ਜਿਨ ਵੜਿਆਈ ਤੇਰੇ ਨਾਮ ਕੀ ਤੇ ਰੱਤੇ ਮਨ ਮਾਹੇ ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ ਨਾਨਕ ਅੰਮ੍ਰਿਤ ਮਨੈ ਮਾਹੇ ਪਾਈਐ ਗੁਰ ਪ੍ਰਸਾਦ ਤਿੰਨੀ ਪੀਤਾ ਰੰਗ ਸਿਉ ਜਿਨ ਕੋ ਲਿਖਿਆ ਆਦ ਮਹੱਲਾ ਦੂਜਾ ਕੀਤਾ ਕਿਆ ਸਲਾਹੀਐ ਕਰੇ ਸੋਇ ਸਲਾਹੀ ਨਾਨਕ ਏਕੀ ਬਾਹਰਾ ਦੂਜਾ ਦਾਤਾ ਨਹੀਂ ਕਰਤਾ ਸੂਸਲਾਹੀਐ ਜਿਨ ਕੀਤਾ ਆਕਾਰ ਦਾਤਾ ਸੂਸਲਾਹੀਐ ਜੇ ਸਭ ਸਹਿ ਦੇ ਆਧਾਰ ਨਾਨਕ ਆਪ ਸਦੀਵ ਹੈ ਪੂਰਾ ਜਿਸ ਪੰਡਾਰ ਵੱਡਾ ਕਰ ਸਲਾਹੀਐ ਅੰਤ ਨਾ ਪਾਰ ਆਵਾਰ ਪਉੜੀ ਹਰ ਕਾ ਨਾਮ ਨਿਧਾਨ ਹੈ ਸੇਵਿਐ ਸੁਖ ਪਾਈ ਨਾਮ ਨਿਰੰਝਨ ਕੁਚਰਾ ਮਤ ਸਿਓ ਘਰ ਜਾਈ ਗੁਰਮੁਖ ਬਾਣੀ ਨਾਮ ਹੈ ਨਾਮ ਰਿਦੈ ਵਸਾਈ ਮਤ ਪੰਖੇ ਰੂਹ ਵਸ ਹੋਏ ਸਤਿਗੁਰੂ ਤਿਆਈ ਨਾਨਕ ਆਪ ਦੇ ਆਲ ਹੋਏ ਨਾਮੇ ਲਿਵ ਲਾਈ ਸ਼ਲੋਕ ਮਹੱਲਾ ਦੂਜਾ ਤਿਸ ਸਿਓ ਕੈਸਾ ਬੋਲਣਾ ਜੇ ਆਪੇ ਜਾਣੈ ਜਾਨ ਚੀਰੀ ਜਾ ਕੀ ਨਾ ਫਿਰੈ ਸਾਹਿਬ ਸੋ ਪਰਵਾਨ ਚੀਰੀ ਜਿਸ ਕੀ ਚੱਲਣਾ ਮੀਰ ਮਲਕ ਸਾਲਾਰ ਜੋ ਤਿਸ ਭਾਵੇਂ ਨਾਨਕਾ ਸਾਈ ਭਲੀਕਾਰ ਜਿੰਨਾ ਚੀਰੀ ਚੱਲਣਾ ਹੱਥ ਤਿੰਨਾ ਕਿਛ ਨਾਹੀ ਸਾਹਿਬ ਕਾ ਫਰਮਾਨ ਹੋਏ ਉੱਠੇ ਕਰ ਲੈ ਪਾਏ ਜੇ ਹਾ ਚੀਰੀ ਲਿਖਿਆ ਤੇ ਹਾ ਹੁਕਮ ਕਮਾਹੇ ਕੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹੇ ਮਹੱਲਾ ਦੂਜਾ ਸਿਫਤ ਜਿਨਾਂ ਕੋ ਬਖਸ਼ੀਐ ਸੇ ਪੂਤੇਦਾਰ ਕੁੰਜੀ ਜਿਨ ਕੋ ਦਿੱਤੀਆ ਤਿਨਾ ਮਿਲੇ ਪੰਡਾਰ ਜਹ ਪੰਡਾਰੀ ਹੂੰ ਗੁਣ ਨਿਕਲਹਿ ਏ ਕੀ ਆਹ ਪਰਵਾਨ ਨਦਰ ਤਿਨਾ ਕੋ ਨਾਨਕਾ ਨਾਮ ਜਿਨਾਂ ਨਿਸ਼ਾਨ ਪੌੜੀ ਨਾਮ ਨਿਰੰਜਨ ਨਿਰਮਲਾ ਸੁਣਐ ਸੁਖ ਹੋਈ ਸੁਣ ਸੁਣ ਮਨ ਵਸਾਈਐ ਬੁਝੈ ਜਨ ਕੋਈ ਬੰਧਿਆ ਉਠਦਿਆ ਨਾ ਵਿਸਰੈ ਸਾਚਾ ਸਚ ਸੋਈ ਭਗਤਾਂ ਕੋ ਨਾਮ ਆਧਾਰ ਹੈ ਨਾਮੇ ਸੁਖ ਹੋਈ ਨਾਨਕ ਮਨ ਤਨ ਰਵ ਰਹਿਆ ਗੁਰਮੁਖ ਹਰਿ ਸੋਈ ਸ਼ਲੋਕ ਮਹੱਲਾ ਪਹਿਲਾ ਨਾਨਕ ਤੁਲਿਐ ਤੋਲ ਜੇ ਜੀਉ ਪਿਛੈ ਪਾਈਐ ਇਕਸ ਨਾ ਪੁਜੈ ਬੋਲ ਜੇ ਪੂਰੇ ਪੂਰਾ ਕਰ ਮਿਲੈ ਵੱਡਾ ਆਖਣ ਪਾਰਾ ਤੋਲ ਹੋਰ ਹੌਲੀ ਮੱਤੀ ਹੌਲੇ ਬੋਲ ertidī ਪਾਣੀ ਪਰਬਤ ਭਾਰ ਕਿਉ ਕੰਡੈ ਤੋਲੈ ਸੁਨਿਆਰ ਤੋਲਾ ਮਾਸਾਰਤਕ ਪਾਏ ਨਾਨਕ ਪੁੱਛਿਆਂ ਦੇ ਪੁਜਾਏ ਮੂਰਖ ਅੰਧਿਆਂ ਅੰਦੀ ਧਾਤ ਕਹਿ ਕਹਿ ਕਹਿਣ ਕਹਾਇਨ ਆਪ ਮਹੱਲਾ ਪਹਿਲਾ ਆਖਣ ਔਖਾ ਸੁਣਣ ਔਖਾ ਆਖ ਨਾ ਜਾਪੀ ਆਖ ਇਕ ਆਖ ਅੱਖ ਹੈ ਸ਼ਬਦ ਭਖ ਹੈ ਅਰਧ ਉਰਧ ਦਿਨ ਰਾਤ ਜੇ ਕਿਹੋ ਹੋਏ ਤਾਂ ਕਿਹੋ ਦਿਸੈ ਜਾਪੈ ਰੂਪ ਨਾ ਜਾਤ ਸਭ ਕਾਰਨ ਕਰਤਾ ਕਰੇ ਕਟਿਓ ਕਟ ਕਟ ਥਾਪ ਆਖਣੇ ਔਖਾ ਨਾਨਕਾ ਆਖ ਨਾ ਜਾਪੈ ਆਖ ਪੌੜੀ ਨਾਏ ਸੁਣਿਆ ਮਨ ਰਹਸੀਐ ਨਾਮੇ ਸ਼ਾਂਤਿ ਆਈ ਨਾਇ ਸੁਣਿਆ ਮਨ ਤ੍ਰਿਪਤੀ ਐ ਸਭ ਦੁੱਖ ਗਵਾਈ ਨਾਇ ਸੁਣਿਆ ਨਾਉ ਉਪਜੈ ਨਾਮੇ ਵਢਿਆਈ ਨਾਮੇ ਹੀ ਸਭ ਜਾਤ ਪਤ ਨਾਮੇ ਗਤ ਪਾਈ ਗੁਰਮਖ ਨਾਮ ਧਿਆਈ ਐ ਨਾਨਕ ਲਿਵ ਲਾਈ ਸ਼ਲੋਕ ਮਹੱਲਾ ਪਹਿਲਾ ਝੂਠ ਨਾ ਰਾਗੀ ਝੂਠ ਨਾ ਵੇਦੀ ਝੂਠ ਨਾ ਚੰਦ ਸੂਰਜ ਕੀ ਭੇਦੀ ਝੂਠ ਨਾ ਅੰਨੀ ਝੂਠ ਨਾ ਨਾਈ ਝੂਠ ਨਾ ਮੇਂ ਵਰਿਆ ਸਭ ਥਾਈ ਝੂਠ ਨਾ ਧਰਤੀ ਝੂਠ ਨਾ ਪਾਣੀ ਝੂਠ ਨਾ ਪੌਣੈ ਮਾਹੇ ਸੁਮਾਣੀ ਨਾਨਕ ਨੇ ਗੁਰਿਆ ਗੁਣ ਨਾਹੀ ਕੋਏ ਮੋਹ ਫੇਰਿਆ ਮੋਹ ਝੂਠਾ ਹੋਏ ਮਹੱਲਾ ਪਹਿਲਾ ਨਾਨਕ ਚੁਲੀਆਂ ਸੁਚੀਆਂ ਜੇ ਪਰ ਜਾਣੈ ਕੋਈ ਸੁਰਤੇ ਚੁਲੀ ਗਿਆਨ ਕੀ योगी का जात होए ब्राह्मण चुली संतोष की गृही का सत्त दान राजे चुली नियाम की पड़या सच्च ध्यान पानी चेतना throughput मुख पीता तिख जाए पानी पीता जगत का फिर पानी सब खाए पौड़ी नाए सुनया सब सिद्ध है हृदय पिछे आवे ਨਾਏ ਸੁਣੀਐ ਨਾਉ ਨਿਧ ਮਿਲੈ ਮਨ ਚਿੰਦਿਆ ਪਾਵੇ ਨਾਏ ਸੁਣੀਐ ਸੰਤੋਖ ਹੋਏ ਕਬਲਾ ਚਰਨ ਤੇ ਆਵੇ ਨਾਏ ਸੁਣੀਐ ਸਹਜ ਊਪਜੈ ਸਹਜੇ ਸੁਖ ਪਾਵੇ ਗੁਰਮਤੀ ਨਾਉ ਪਾਈਐ ਨਾਨਕ ਗੁਣ ਗਾਵੇ ਸ਼ਲੋਕ ਮਹੱਲਾ ਪਹਿਲਾ ਦੁੱਖ ਵਿੱਚ ਜੰਮਣ ਦੁੱਖ ਮਰਨ ਦੁੱਖ ਵਰਤਨ ਸੰਸਾਰ ਦੁੱਖ ਦੁੱਖ ਅੱਗੇ ਆਖੀਐ ਪੜ ਪੜ ਕਰਹਿ ਪੁਕਾਰ ਦੁੱਖ ਕੀਆ ਪੰਨਾ ਖੁੱਲੀਆਂ ਸੁਖ ਨਾ ਨਿਕਲਿਓ ਕੋਇ ਦੁੱਖ ਵਿੱਚ ਜੀਉ ਜਲਾਇਆ ਦੁਖੀਆ ਚੱਲਿਆ ਰੋਏ ਨਾਨਕ ਸਿਫਤੀ ਰਤਿਆਂ ਮਨ ਤਾਂ ਨ ਹਰਿਆ ਹੋਏ ਦੁੱਖ ਕੀਆ ਅੱਗੀ ਮਾਰਿਐ ਈ ਦੁਖ ਦਾਰੂ ਹੋਏ ਮਹੱਲਾ ਪਹਿਲਾ ਨਾਨਕ ਦੁਨੀਆ ਭਸ ਰੰਗ ਪਸੂ ਭਸਖੇ ਪਸੂ ਭਸਕ ਮਾਵਣੀ ਪੀ ਭਸ ਪਰਿਐ ਦੇ ਜਾਂ ਜੀਓ ਵਿੱਚੋਂ ਕੱਢੀਐ ਪਸੂ ਪਰਿਆ ਜਾਏ ਅੱਗੇ ਲੇਖੇ ਮੰਗਿਆ ਹੋਰ ਦਸੂਣੀ ਪਾਏ ਪੌੜੀ ਨਾਏ ਸੁਣਿਆ ਸੁੱਚ ਸੰਜਮੋ ਜਮ ਨੇੜ ਨਾ ਆਵੇ ਨਾਏ ਸੁਣਿਆ ਘਟ ਚਾਨਣਾ ਹਨੇਰ ਗੁ ਆਵੇ ਨਾਏ ਸੁਣਿਆ ਆਪ ਬੁੱਝੀਐ ਲਾਹ ਨਾਉ ਪਾਵੇ ਨਾਏ ਸੁਣੀਐ ਪਾਪ ਕੱਟਿਐ ਹੇ ਨਿਰਮਲ ਸੱਚ ਪਾਵੇ ਨਾਨਕ ਨਾਏ ਸੁਣੀਐ ਮੁਖ ਉਜਲੇ ਨਾਉ ਗੁਰਮੁਖ ਧਿਆਵੇ